ਯਿਸੂ ਰਾਜੇ ਦੇ ਜਨਮ ਦਿਨ ਤੇ ਖੁਸ਼ੀਆਂ ਮਨਾ ਲਈਏ, ਯਿਸੂ ਰਾਜੇ ਦੇ ਜਨਮ ਦਿਨ ਤੇ ਖੁਸ਼ੀਆਂ ਮਨਾ ਲਈਏ, ਯਿਸੂ ਰਾਜੇ ਦੇ ਜਨਮ ਦਿਨ ਤੇ। ਹੋ ਬਾਗੋ ਬਾਗ ਮੈਂ ਹੋ ਜਾਵਾਂ, ਹੋ ਜਾਵਾਂ, ਸਦਾ ਯਸੂ ਦੇ ਗੁਣ ਗਾਵਾਂ। ਖੁਦ ਨੂੰ ਪੰਡਤਾਂ ਨੇ ਆਪਣੇ ਬਾਈਬਲਾਂ 'ਚ ਫਰੋਲਿਆ। ਉਹ ਪੈਦਾ ਹੋਇਆ ਮੁਕਤੀ ਦਾ ਦਾਤਾ, ਉਹ ਨਾ ਬੋਲਿਆ। ਪੈਦਾ ਹੋਇਆ ਮੁਕਤੀ ਦਾ ਦਾਤਾ, ਉਹ ਨਾ ਬੋਲਿਆ। ਪੰਡਤਾਂ ਨੇ ਆਪਣੇ ਬਾਈਬਲਾਂ 'ਚ ਫਰੋਲਿਆ। ਉਹ ਪੈਦਾ ਹੋਇਆ ਮੁਕਤੀ ਦਾ ਦਾਤਾ, ਉਹ ਨਾ ਬੋਲਿਆ। ਮੰਗੇ ਗਿੱਲ ਨੂੰ ਮਨਾ ਲਈਏ, ਮੰਗੇ ਗਿੱਲ ਨੂੰ ਮਨਾ ਲਈਏ, ਯਿਸੂ ਰਾਜੇ ਦੇ ਜਨਮ ਦਿਨ ਤੇ ਖੁਸ਼ੀਆਂ ਮਨਾ ਲਈਏ, ਯਿਸੂ ਰਾਜੇ ਦੇ ਜਨਮ ਦਿਨ ਤੇ ਖੁਸ਼ੀਆਂ ਮਨਾ ਲਈਏ। ਅਰੇ ਬੋਲ ਹਾਲੇਲੂਇਆ, ਅਰੇ ਬੋਲ ਹਾਲੇਲੂਇਆ। ਸਮਝਾਂ ਖੁਸ਼ ਕਿਸਮਤ ਨਵੇਂ ਸਿੱਕੇ ਵਾਂਗੂ ਟਣਦਾ ਹਾਂ। ਇਹ ਸੋਚ ਕੇ ਸੱਚੀ ਬੜੀ ਖੁਸ਼ੀ ਹੁੰਦੀ ਏ ਕਿ ਮੈਂ ਯਿਸੂ ਮਸੀਹ ਨੂੰ ਮੰਨਦਾ ਹਾਂ।
ਹਾਲੇਲੂਇਆ।
ਐਸੇ ਰਾਈਟਰਾਂ ਲਈ, ਐਸੇ ਲਿਖਾਰੀਆਂ ਲਈ, ਥੋਨੀ ਗੁਰੂਹਰਸਹਾਏ ਵਰਗਿਆਂ ਲਈ ਦੁਆਵਾਂ ਮੰਗਿਆ ਕਰੋ, ਜਿਹੜੇ ਕਿ ਖੁਦਾ ਦੇ ਅੱਛੇ ਅੱਛੇ ਭਜਨ ਲਿਖਦੇ ਨੇ। ਔਰ ਦੁਆ 'ਚ ਹਮੇਸ਼ਾ ਯਾਦ ਰੱਖਿਆ ਕਰੋ ਐਸੇ ਥੋਨੀ ਗੁਰੂਹਰਸਹਾਈਆ, ਬਹੁਤ ਹੀ ਅੱਛੇ ਭਜਨ। ਇਹ ਸੋਚ ਕੇ ਸੱਚੀ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਯਿਸੂ ਮਸੀਹ ਨੂੰ ਮੰਨਦਾ ਹਾਂ। ਇੰਡੀਆ ਦੇ
ਕ੍ਰਿਸਮਸ ਦਿਹਾੜੇ ਤੇ ਪਾਸਟਰ ਮੁਸਤਫਾ ਦੀ ਅਗਵਾਈ ਦੇ ਵਿੱਚ ਬਸਤੀ ਗੁਰੂ ਕਰਮ ਸਿੰਘ United Church Northern of India ਵੱਲੋਂ ਕ੍ਰਿਸਮਸ ਦਾ ਦਿਹਾੜਾ 25 ਦਸੰਬਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਮੇਰੇ ਵੱਲੋਂ ਸਾਰੀ ਕਲੀਸਿਆ ਨੂੰ, ਆਏ ਹੋਈ ਸੰਗਤਾਂ ਨੂੰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਦੀ ਉਮਰਾਂ ਨੂੰ ਲੰਮਾ ਕਰੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਹਰ ਵਕਤ ਉਹਨਾਂ ਦੇ ਨਾਲ ਹੋਣਾ। ਔਰ ਚੈਨਲ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਸਾਡੇ ਵਿੱਚ ਆ ਕੇ ਉਹਨਾਂ ਨੇ ਸਾਡੇ ਇਸ ਨਿਊਜ਼ ਨੂੰ ਇਸ ਚੈਨਲ ਤੇ ਪਾਇਆ। ਤੁਹਾਡਾ ਧੰਨਵਾਦ।
ਕੋਈ ਕੇਕ ਕੂਕ ਵੀ ਕੱਟਿਆ ਗਿਆ ਅੱਜ?
ਹਾਂਜੀ, ਅੱਜ ਕੇਕ ਸਾਡੀ UCNI church ਵੱਲੋਂ ਕੇਕ ਕੱਟਿਆ ਗਿਆ ਔਰ ਪਾਸਟਰ ਮੁਸਤਫਾ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੇਕ ਦੀ ਸਾਰਿਆਂ ਨੂੰ ਮੂੰਹ ਮਿੱਠਾ ਕਰਾਇਆ।
ਕੋਈ ਲੰਗਰ ਲੰਗਰ ਵੀ ਲਗਾਇਆ ਹੈ?
ਅੱਜ ਲੰਗਰ ਦਾ ਪ੍ਰੋਗਰਾਮ ਹੈ ਔਰ ਸੰਗਤ ਵੱਲੋਂ ਸਭ ਨੇ ਦਾਨ ਨਾਲ ਲੰਗਰ ਦਿੱਤਾ ਹੈ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਲੰਗਰ ਦੇ ਵਿੱਚ ਹਿੱਸਾ ਪਾਇਆ।
ਜਿਹੜੇ ਤੁਹਾਡੇ ਵਿਦੇਸ਼ਾਂ 'ਚ ਬੈਠੇ ਤੁਹਾਡੇ ਭਾਈਚਾਰੇ, ਉਹਨਾਂ ਬਾਰੇ ਕਹਿਣਾ ਚਾਹੁੰਦੇ, ਕੀ ਸੰਦੇਸ਼?
ਉਹਨਾਂ ਵਾਸਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ, ਜਿਹੜੇ ਸਾਡੇ ਤੋਂ ਦੂਰ ਬੈਠੇ ਨੇ, ਉਹ ਵੀ ਉੱਥੇ ਖੁਸ਼ੀਆਂ ਮਨਾ ਰਹੇ ਨੇ। ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਹੈਪੀ ਕ੍ਰਿਸਮਸ।